ਪੂਰੀ ਕਾਂਗਰਸ ਲੀਡਰਸ਼ਿਪ ਇਕੱਤਰ ਹੋ ਕੇ ਸੁਖਪਾਲ ਸਿੰਘ ਖਹਿਰਾ ਨੂੰ ਮਿਲਣ ਦੇ ਲਈ ਗਈ ਤੇ ਜਿਸ ਤੋਂ ਬਾਅਦ ਲਗਾਤਾਰ ਹੁਣ ਸਵਾਲ ਆਮ ਆਦਮੀ ਪਾਰਟੀ ਤੇ ਚੱਕੇ ਜਾ ਰਹੇ ਨੇ। ਦੱਸ ਦਈਏ ਕਿ ਅੱਜ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਵੱਡੀ ਇੱਕ ਕਾਨਫਰੰਸ ਰੱਖੀ ਗਈ ਸੀ ਤੇ ਜਿਸ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੇ ਜੇਲ੍ਹ ਤੋਂ ਬਾਹਰ ਆ ਕੇ ਵੱਡੇ ਖੁਲਾਸੇ ਕੀਤੇ ਨੇ ਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਧੇ ਨੇ। ਪ੍ਰਤਾਪ ਸਿੰਘ ਬਾਜਵਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਕੁਝ ਤਿੱਖੇ ਸਵਾਲ ਜਿਹੜੇ ਉਹ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਕੀਤੇ ਤੇ ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ ਦੇ ਪੱਖ ਦੇ ਵਿੱਚ ਬਿਆਨਬਾਜ਼ੀ ਵੀ ਦਿੱਤੀ ਹੈ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਪ੍ਰਤਾਪ ਸਿੰਘ ਬਾਜਵਾ ਦਾ ਹੋਰ ਕੀ ਕਹਿਣਾ।
ਦੋ ਸਾਰਿਆਂ ਨਾਲੋਂ ਵੱਡੇ ਡੈਮੋਕ੍ਰੇਟ ਜਿਨ੍ਹਾਂ ਦਾ ਜ਼ਿਕਰ ਦੁਨੀਆ ਭਰ 'ਚ ਹੁੰਦਾ, ਮਹਾਤਮਾ ਗਾਂਧੀ ਜੀ ਤੇ ਨੰਬਰ ਦੋ ਤੇ ਨੈਲਸਨ ਮੰਡੇਲਾ ਜੀ ਦਾ ਜ਼ਿਕਰ। ਬਟ ਆਪਾਂ ਜਿਹੜੀ ਸਾਰਿਆਂ ਨਾਲੋਂ ਵੱਡੀ ਗੱਲ ਭੁੱਲ ਗਏ, ਦਸਮ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਨਾਲੋਂ ਵੱਡਾ ਐਗਜ਼ਾਮਪਲ ਅਸੀਂ ਸਾਰੇ ਪੁੱਤ ਉਹਨਾਂ ਦੇ ਹਾਂ। ਬਾਕੀ ਤੇ ਆਪਾਂ ਆਪਣੇ ਪਿਤਾ ਸਾਰਿਆਂ ਦਾ ਨਾਂ ਲਿਆ, ਸਾਨੂੰ ਮਾਣ ਵੀ ਉਹਨਾਂ ਤੇ, ਅਸਲ ਪੁੱਤ ਅਸੀਂ ਉਹਨਾਂ ਦੇ। ਅੱਜ ਗੁਰਪੁਰਬ ਹੈ, ਲੱਖ ਲੱਖ ਮੁਬਾਰਕਾਂ ਨੇ ਸਾਰਿਆਂ ਨੂੰ। ਉਹ ਮੁਜੱਸਮਾ ਨੇ ਕੁਰਬਾਨੀ ਦਾ, ਜਿਹੜਾ ਉਹਨਾਂ ਨੇ ਸਾਨੂੰ ਰਸਤਾ ਵਿਖਾਇਆ। ਮੇਰਾ ਖਿਆਲ ਹੈ ਭਗਵੰਤ ਮਾਨ ਜੀ ਜੇ ਸਹੀ ਮਾਇਨੇ ਦੇ ਵਿੱਚ ਸਿੱਖ ਧਰਮ ਦੀ ਜਾਣਕਾਰੀ ਰੱਖਦੇ ਹੁੰਦੇ ਤੇ ਇਸ ਕਿਸਮ ਦਾ ਕੰਮ ਉਹਨਾਂ ਨੂੰ ਪੰਜਾਬ 'ਚ ਨਹੀਂ ਸੀ ਕਰਨਾ ਚਾਹੀਦਾ। ਮੈਨੂੰ ਬਹੁਤ ਭਾਰੀ ਅਫਸੋਸ ਹੈ, ਦੋ ਸਾਲ ਪਹਿਲੇ ਲੋਕਾਂ ਨੇ ਬਹੁਤ ਆਸਾਂ ਉਮੀਦਾਂ ਨਾਲ ਇੱਥੇ ਗਵਰਨਮੈਂਟ ਲੈ ਕੇ ਆਂਦੀ ਬਦਲਾਵ ਦੇ ਨਾਂ ਥੱਲੇ ਕਿ ਇਹੋ ਜਿਹੇ ਲੋਕ ਲੈ ਕੇ ਆਵਾਂਗੇ, ਜਿਹਦੇ ਵਿੱਚ ਸਾਰਿਆਂ ਨਾਲੋਂ ਪਹਿਲਾ ਪੁਆਇੰਟ ਹੀ ਇਹ ਸੀ ਕਿ ਇਸ ਦੇਸ਼ ਦੀਆਂ ਜਿਹੜੀਆਂ ਕਦਰਾਂ ਕੀਮਤਾਂ ਨੇ, ਹਿਊਮਨ ਰਾਈਟਸ ਨੇ, ਸਾਡਾ ਸੈਕੂਲਰ ਕਿਰਦਾਰ ਹੈ, ਉਹਦੇ ਤੇ ਪਹਿਰਾ ਇਹ ਸਰਕਾਰ ਦੇ। ਠੀਕ ਕਿਹਾ ਸਾ ਸੁਖਪਾਲ ਸਿੰਘ ਖਹਿਰਾ ਜੀ, ਇਹਨਾਂ ਦੇ ਆਪ ਦੇ ਸੁਪਰੀਮੋ ਜਿਹੜੇ ਨੇ ਇੱਕ ਤੇ ਇਹਨਾਂ ਦੇ ਆਪਣੇ, ਜਦੋਂ ਇਹਨਾਂ ਦੇ ਖਿਲਾਫ ਈਡੀ ਜਾਂਦੀ ਹੈ ਤੇ ਇਹਨਾਂ ਦੇ ਸਾਥੀ ਇਹਨਾਂ ਦੀ ਤੁਲਨਾ ਸ਼ਹੀਦ ਆਜ਼ਮ ਭਗਤ ਸਿੰਘ ਨਾਲ ਸ਼ੁਰੂ ਕਰ, ਸਤਿੰਦਰ ਜੈਨ ਜੀ ਨੂੰ ਉਹਨਾਂ ਦੀ ਵੀ ਕਿਸੇ ਫਰੀਡਮ ਫਾਈਟਰ ਨਾਲ ਤੁਲਨਾ ਕਰ ਦਿੰਦੇ, ਇਹਨਾਂ ਦੇ ਸਿਸੋਦੀਆ ਸਾਹਿਬ ਦੀ ਵੀ ਤੁਲਨਾ ਫਰੀਡਮ ਫਾਈਟਰਸ ਨਾਲ ਹੋ ਜਾਂਦੀ। ਕੇਜਰੀਵਾਲ ਸਾਹਿਬ, ਇੱਕ ਪਾਸੇ ਤੁਹਾਡੀ ਆਪਣੀ ਸਰਕਾਰ ਹੈ, ਤੁਸੀਂ ਹਰ ਰੋਜ਼ ਇਲਜ਼ਾਮ ਬੀਜੇਪੀ ਦੀ ਸਰਕਾਰ ਤੇ ਤੇ ਮੋਦੀ ਹੋਣਾਂ ਦੀ ਸਰਕਾਰ ਤੇ ਸੈਂਟਰ ਦੀਆਂ ਏਜੰਸੀਆਂ ਦੀ ਦੁਰਵਰਤੋਂ ਦੀ ਗੱਲ ਕਰਦੇ, ਤੇ ਦੂਜੇ ਪਾਸੇ ਉਹੀ ਚੀਜ਼ ਤੁਹਾਡਾ ਨੁਮਾਇੰਦਾ ਪੰਜਾਬ ਦਾ ਮੁੱਖ ਮੰਤਰੀ ਸੇਮ, ਉਹਨਾਂ ਕੋਲ ਤੇ ਅੱਠ ਸੱਤ ਏਜੰਸੀਆਂ ਨੇ, ਤੁਹਾਡੇ ਕੋਲ ਤਾਂ ਇਕੱਲੀ ਇੱਕ ਵਿਜੀਲੈਂਸ।
ਜੇ ਇੱਕ ਨਾਮਵਰ ਆਪਣੇ ਸਾਥ, ਵੇਖੋ ਸਾਰਿਆਂ ਨੂੰ ਅਫਸੋਸ ਦੀ ਗੱਲ, ਬਾਕੀਆਂ ਦਾ ਤੇ ਭਗਵੰਤ ਮਾਨ ਕੋ ਥੋੜਾ ਮੋਟਾ ਵਾਕਫ ਹੋਏਗਾ, ਸਾਡੇ ਨਾਲ ਵੀ ਪਾਰਲੀਮੈਂਟ ਚ ਰਿਹਾ, ਚਲੋ ਸਾਡੇ ਨਾਲ ਤੇ ਕਿਤੇ ਚਾਹ ਦਾ ਕੱਪ ਜਾਂ ਕੌਫੀ ਦਾ ਕੱਪ ਸਾਂਝਾ ਕੀਤਾ ਹੋਵੇਗਾ। ਉਹ ਸੁਖਪਾਲ ਸਿੰਘ ਖਹਿਰਾ ਨਾਲ ਤੇ ਦੋ ਸਾਲ ਜਾਂ ਤਿੰਨ ਸਾਲ ਉਸੇ ਪਾਰਟੀ 'ਚ ਰਹੇ। ਭਗਵੰਤ ਮਾਨ ਪਾਰਟੀ ਦਾ ਪ੍ਰਧਾਨ ਸੀ। ਇਸੇ ਕੇਜਰੀਵਾਲ ਨੇ ਸੁਖਪਾਲ ਸਿੰਘ ਖਹਿਰਾ ਜੀ ਨੂੰ ਲੀਡਰ ਆਫ ਆਪੋਜੀਸ਼ਨ ਬਣਾਇਆ। ਜਿਹਦੇ ਨਾਲ ਤੁਸੀਂ ਰੋਟੀ ਸਾਂਝੀ ਕੀਤੀ ਹੋਏ, ਨਮਕ ਇਕੱਠਿਆਂ ਖਾਧਾ ਹੋਏ, ਜੀ ਉਹਦੇ ਨਾਲ ਤੁਸੀਂ ਇਹ ਕੰਮ ਕਰ ਸਕਦੇ ਹੋ ਤੇ ਬਗਾਨਿਆਂ ਨਾਲ ਤੁਸੀਂ ਕੀ ਕਰ, ਕੀ ਤੁਹਾਡੇ ਤੋਂ ਲੋਕ ਦੂਜੇ ਸਿਆਸੀ ਵਿਰੋਧੀ ਕੀ ਤੁਹਾਡੇ ਤੋਂ ਆਸ ਉਮੀਦ ਕਰਨ? ਮੈਂ ਸਮਝਣਾ ਜਿਹੜੀ ਗੱਲ ਰਾਜਾ ਜੀ ਨੇ ਕਹੀ, ਸਾ ਸੁਖਪਾਲ ਸਿੰਘ ਖਹਿਰੇ ਤੇ ਸਾਨੂੰ ਪੂਰਨ ਸਾਰੀ ਪਾਰਟੀ ਨੂੰ ਫਖਰ ਵੀ ਹੈ। ਦ੍ਰਿੜਤਾ ਵਾਲੇ ਨੇ, ਮਜ਼ਬੂਤ ਇਰਾਦੇ ਵਾਲੇ ਨੇ। ਬਹੁਤ ਦਫਾ ਜੇਲ੍ਹ 'ਚ ਜਾ ਕੇ ਮੈਨੂੰ ਉਹਨਾਂ ਦੀਆਂ ਮੁਲਾਕਾਤਾਂ ਕਰਨ ਦਾ ਮੌਕਾ ਮਿਲਿਆ, ਤਰੀਕਾਂ ਤੇ ਵੀ ਜਾ ਕੇ ਮੌਕਾ ਮਿਲਿਆ। ਕਦੀ ਵੀ ਉਹਨਾਂ ਨੇ ਹੌਸਲਾ ਨਹੀਂ ਛੱਡਿਆ, ਜਿਹੜੀ ਬਹੁਤ ਵੱਡੀ ਗੱਲ ਸਾਡੇ ਕਾਡਰਸ ਵਾਸਤੇ ਵੀ, ਸਾਡੇ ਬਾਕੀ ਸਾਥੀਆਂ ਵਾਸਤੇ। ਮੁਸ਼ਕਲ ਘੜੀਆਂ ਬੰਦਿਆਂ ਤੇ ਬਣਦੀਆਂ, ਮਰਦ ਉਹਨਾਂ ਨੂੰ ਹੀ ਕਿਹਾ ਜਾ ਸਕਦਾ ਜਿਨ੍ਹਾਂ ਦੇ ਮੁਸ਼ਕਲ ਘੜੀ ਬਣਦੀ ਹੈ ਤੇ ਮਰਦਾਂ ਵਰਗਾ ਫਿਰ ਉਹਦਾ ਮੁਕਾਬਲਾ ਕਰਦੇ। ਸਾਨੂੰ ਖੁਸ਼ੀ ਹੋਈ ਆਪਣੇ ਅਜ਼ੀਜ਼ ਤੇ, ਆਪਣੇ ਭਤੀਜੇ ਤੇ ਮਹਿਤਾਬ ਸਿੰਘ ਜੀ। ਜਦੋਂ ਵੀ ਕਦੀ ਕੋਈ ਗੱਲ ਹੋਣੀ, ਸਾਰਿਆਂ ਨਾਲੋਂ ਪਹਿਲਾ ਫੋਨ ਉਹਦਾ ਮੈਨੂੰ ਆਇਆ ਹੁਣ ਕਿ ਅੰਕਲ ਆਹ ਗੱਲ ਹੋ ਗਈ, ਹੁਣ ਦੱਸੋ ਇਹਦੇ ਤੇ ਕਿਸ ਤਰ੍ਹਾਂ ਕਰਨਾ। ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਹੈ। ਮੈਂ ਸਮਝਦਾ ਸਾਰਿਆਂ ਨਾਲੋਂ ਵੱਡੀ ਗੱਲ ਦੁਨੀਆ ਦੇ ਵਿੱਚ ਕਿਰਦਾਰ ਹੈ ਤੁਹਾਡਾ, ਫਿਰ ਹੈ ਲੋਕਾਂ ਵਿੱਚ ਗੁੱਡਵਿਲ ਤੁਹਾਡੀ। ਬਾਕੀ ਚੀਜ਼ਾਂ ਜਿਹੜੀਆਂ ਮੈਟਰ ਨਹੀਂ ਕਰਦੀ, ਜਿਹੜੇ ਬੈਂਕਾਂ ਵਿੱਚ ਪਏ ਹੋਏ ਨੋਟ ਨੇ ਮੈਟਰ ਨਹੀਂ ਕਰਦੇ। ਤੁਹਾਡੀ ਲੋਕਾਂ ਵਿੱਚ ਕਿਸ ਕਿਸਮ ਦੀ ਉਹ ਤੁਹਾਡੀ ਇਮੇਜ ਹੈ ਲੋਕਾਂ ਦੇ ਦਿਲ 'ਚ, ਕਿਸ ਕਿਸਮ ਉਹ ਤੁਹਾਡਾ ਪਿਆਰ ਕਰਦੇ ਨੇ। ਤੇ ਸਾਨੂੰ ਵੀ ਮਾਣ ਹੈ ਕਿ ਖਹਿਰਾ ਸਾਹਿਬ ਤੁਸੀਂ ਸਾਰੀ ਪਾਰਟੀ ਦੀ ਜਿਹੜੀ ਛਵੀ ਹੈ ਉਹ ਡੋਲਣ ਨਹੀਂ ਦਿੱਤੀ। ਸਮੁੱਚੀ ਕਾਂਗਰਸ ਖਹਿਰਾ ਸਾਹਿਬ ਦੇ ਨਾਲ, ਸਾਰਾ ਪੰਜਾਬ ਦਾ ਯੂਨਿਟ ਤੇ ਨੈਸ਼ਨਲ ਯੂਨਿਟ ਇਹਨਾਂ ਨਾਲ ਔਖੀਆਂ ਘੜੀਆਂ ਕੱਟੀਆਂ ਨੇ। ਬਟ ਮਰਦ ਵੀ ਤੇ ਲੀਡਰ ਵੀ ਇਹਨਾਂ ਔਖੀਆਂ ਘੜੀਆਂ ਚੋਂ ਹੀ ਬਾਹਰ ਨਿਕਲਦੇ। ਇਹ ਵੀ ਅਗਨੀ ਪ੍ਰੀਖਿਆ ਤੋਂ ਬਾਹਰ ਆਏ। ਤੋ ਅਸੀਂ ਆਪਣੇ ਸਾਥੀ ਨੂੰ ਵਾਪਸ ਘਰ ਆਉਣ ਤੇ ਜੀ ਆਇਆਂ ਵੀ ਆਖਨੇ। ਤੇ ਮੈਂ ਅੱਜ ਇਸੇ ਸਟੇਜ ਉੱਤੋਂ ਇੱਕ ਭਗਵੰਤ ਮਾਨ ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ, ਭਗਵੰਤ ਮਾਨ ਜੀ, ਸਾਰੀ ਉਮਰ ਤੁਸੀਂ ਨਹੀਂ ਰਹਿਣਾ, ਤੇ ਜੇ ਤੁਸੀਂ ਸੋਚੋ ਕਿ ਸਰਕਾਰ ਦੀਆਂ ਕਮੀਆਂ ਪੇਸ਼ੀਆਂ ਅਸੀਂ ਦੱਸਣ ਤੋਂ ਗੁਰੇਜ਼ ਕਰਾਂਗੇ ਤਾਂ ਬਿਲਕੁਲ ਭੁੱਲ ਜਾਓ। ਅਸੀਂ ਦਸਮ ਪਿਤਾ ਦੇ ਸਾਰੇ ਬੱਚੇ ਆ, ਇਹ ਚੀਜ਼ਾਂ ਸਾਡੇ ਤੇ ਕੋਈ ਅਸਰ ਨਹੀਂ ਕਰਦੀ। ਕੋਈ ਡਰ ਖੌਫ ਤੇ ਸਾਡੇ ਕੋਲ ਦੀ ਵੀ ਨਹੀਂ ਟੱਪਿਆ ਕਰਦਾ। ਪਿਆਰ ਦੀ ਗੱਲ ਤੇ ਅਸੀਂ ਸਮਝ ਸਕਦੇ ਹਾਂ। ਆ ਜਿਹੜਾ ਤੁਸੀਂ ਰਸਤਾ ਅਪਣਾ ਲਿਆ, ਬਿਲਕੁਲ ਠੀਕ ਹੈ, ਮੈਂ ਸਹਿਮਤ ਹਾਂ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਨਾਲ। ਟਾਈਮ ਆ ਗਿਆ ਆਪਣੇ ਦਫ਼ਤਰਾਂ ਚੋਂ ਡਾਕਟਰ ਅੰਬੇਦਕਰ ਸਾਹਿਬ ਦੀ ਤੇ ਸ਼ਹੀਦ ਆਜ਼ਮ ਭਗਤ ਸਿੰਘ ਦੀ, ਕਿਉਂਕਿ ਤੁਸੀਂ ਸੋਚ ਨਾਲ ਨਹੀਂ ਬੱਝੇ, ਤੁਸੀਂ ਉਹ ਕੰਮ ਕਰ ਰਹੇ ਹੋ ਜਿਹੜੇ ਕੰਪਲੀਟਲੀ ਉਹਨਾਂ ਦੀ ਆਈਡੀਓਲੋਜੀ ਦੇ ਖਿਲਾਫ ਨੇ। ਕਿਰਪਾ ਕਰਕੇ ਸਾਰਿਆਂ ਨੂੰ ਪਹਿਲੇ ਉਹਨਾਂ ਦੀਆਂ ਤਸਵੀਰਾਂ ਆਪਣੇ ਦਫ਼ਤਰਾਂ ਤੋਂ ਉਤਾਰੋ। ਤੇ ਮੈਂ ਇਹਨੂੰ ਰਾਏ ਦਊਂਗਾ ਕਿ ਜਿਹੜਾ ਤੂੰ ਇਹ ਨਵਾਂ ਕੰਮ ਆਰੰਭਿਆ, ਇਹਦੇ ਨਾਲੋਂ ਬੈਟਰ ਜੇ ਅਡੋਲਫ ਹਿਟਲਰ ਦੀ ਫੋਟੋ ਤੂੰ ਲਾ ਲੈ, ਕਿਉਂਕਿ ਤੇਰੀ ਸੋਚ ਉਸ ਕਿਸਮ ਦੀ। ਤੁਸੀਂ ਅਡੋਲਫ ਹਿਟਲਰ ਦੀ ਸੋਚ ਤੇ ਚੱਲਦੇ ਹੋ। ਤੁਹਾਨੂੰ ਪਤਾ ਜਿਹੜਾ ਇਹਨਾਂ ਦਾ ਪਬਲਿਸਿਟੀ ਮਿਨਿਸਟਰ ਸੀ ਜਨਰਲ ਗੋਬਲਸ, ਜਨਰਲ ਗੋਬਲਸ ਦਾ ਵੀ ਕਹਿਣਾ ਸੀ, ਖਹਿਰਾ ਸਾਹਿਬ, ਇੱਕ ਝੂਠ ਨੂੰ ਸੌ ਵਾਰ ਬੋਲੋ ਤੇ ਉਹ ਸੱਚ ਬਣ ਜਾਂਦਾ, ਤੇ ਤੁਸੀਂ ਉਸੇ ਤੇ ਹੀ ਚੱਲਦੇ ਹੋ ਲਗਾਤਾਰ। ਆ ਸਾਢੇ ਸੱਤ ਸੌ ਅੱਠ ਸੌ ਕਰੋੜ ਰੁਪਈਆ, ਜਿਸ ਸੂਬੇ ਦੀ ਆਰਥਿਕ ਹਾਲਤ ਇੰਨੀ ਕਮਜ਼ੋਰ ਹੈ, ਦੋਹਾਂ ਸਾਲਾਂ 'ਚ ਅਸੀਂ ਨੱਬੇ ਹਜ਼ਾਰ ਕਰੋੜ ਦਾ ਕਰਜ਼ਾ ਚੁੱਕ ਲਿਆ, ਸਾਲ ਚੜ੍ਹਦਿਆਂ ਪੱਚੀ ਸੌ ਕਰੋੜ ਰੁਪਈਆ ਪਹਿਲੇ ਦਿਨ ਚੁੱਕ ਲਿਆ। ਤੋਂ ਬਿਹਤਰ ਇਹ ਹੋਏਗਾ ਇਹਨਾਂ ਦੋ ਮਹਾਨ ਸ਼ਖਸੀਅਤਾਂ ਦੀਆਂ, ਕਿਉਂਕਿ ਜਿਨ੍ਹਾਂ ਦੀ ਆਈਡੀਓਲੋਜੀ ਨਾਲ ਤੁਸੀਂ ਬੱਝੇ ਨਹੀਂ, ਜਿਨ੍ਹਾਂ ਦੀ ਸੋਚ ਨਾਲ ਤੁਸੀਂ ਬੱਝੇ ਨਹੀਂ, ਉਹਨਾਂ ਦੀਆਂ ਤਸਵੀਰਾਂ ਲਾਓ ਤੇ ਅਡੋਲਫ ਹਿਟਲਰ ਦੀਆਂ ਲਾਓ। ਤੇ ਅਡੋਲਫ ਹਿਟਲਰ ਜੇ ਚੰਗੀ ਤਰ੍ਹਾਂ ਵੇਖੋ, ਇਹਨਾਂ ਦੇ ਕਿਸੇ ਲੀਡਰ ਦਾ ਧਿਆਨ ਨਾਲ ਜੇ ਚਿਹਰਾ ਮੋਹਰਾ ਵੇਖੋ, ਇੱਕ ਅੱਧੇ ਦੀ ਸ਼ਕਲ ਵੀ ਉਹਦੇ ਨਾਲ ਰਲਦੀ, ਉਹਦੀ ਤਸਵੀਰ ਲਾਓ ਉੱਥੇ, ਕਿਉਂਕਿ ਤੁਹਾਡੀ ਸੋਚ ਇਹ ਹੈ। ਤੇ ਜਿਹੜੀ ਗੱਲ ਸੁਖਪਾਲ ਸਿੰਘ ਜੀ ਕਹੀ ਹੈ, ਇਹ ਜੇ ਵੜਿੰਗ ਸਾਹਿਬ ਸਹਿਮਤੀ ਦੇਣ, ਮੈਂ ਸਹਿਮਤ ਹਾਂ, ਇੱਕ ਬੋਰਡ ਉੱਥੇ ਲਾਇਆ ਜਾਏ ਕਾਲੇ ਰੰਗ ਨਾਲ, ਇਹਨਾਂ ਅਫਸਰਾਂ ਦੀਆਂ ਜਿਹੜੇ ਜ਼ਿਆਦਤੀਆਂ ਕਰ ਰਹੇ ਨੇ ਉਹਨਾਂ ਦੇ ਨਾਂ ਲਿਖੇ ਜਾਣ ਤੇ ਉਹਦੇ ਉੱਤੇ ਬਕਾਇਦਾ ਤੌਰ ਰਾਤ ਨੂੰ ਵੀ ਕੋਈ ਬਿਹਤਰੀਨ ਲਾਈਟ ਲਾਈ ਜਾਏ, ਜਦੋਂ ਰਾਤ ਨੂੰ ਵੀ ਕੋਈ ਲੋਕ ਪੰਜਾਬ ਨੂੰ ਜਾਂਦੇ ਨੇ ਪੀਜੀਆਈ ਦੇ ਜ਼ਰੀਏ, ਉਹ ਚੰਗੀ ਤਰ੍ਹਾਂ ਪੜ੍ਹ ਸਕਣ ਕਿ ਕਿਹੜੇ ਆਦਮੀ ਨੇ ਜਿਨ੍ਹਾਂ ਦੇ ਕਾਲੇ ਅਕਸ਼ਰਾਂ ਦੇ ਵਿੱਚ ਨਾਂ ਲਿਖੇ ਨੇ। ਸੋ ਮੈਂ ਆਪਣੇ ਛੋਟੇ ਵੀਰ ਨੂੰ ਉਹਨਾਂ ਦੀ ਘਰ ਵਾਪਸੀ ਤੇ welcome ਵੀ ਕਰਨਾ, ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਵੀ ਕਰਨਾ ਕਿ ਸਾਰੀ ਪਾਰਟੀ ਇੱਕ ਰਹੇ।
ਸਾਰੀ ਪਾਰਟੀ ਇਕੱਠੇ ਹੋ ਕੇ ਅੱਜ ਪੰਜਾਬ ਨੂੰ ਜ਼ਰੂਰਤ ਹੈ ਕਿ ਇੱਕ ਇਹੋ ਜਿਹੀ ਪਾਰਟੀ ਉੱਭਰ ਕੇ ਨਿਕਲੇ ਜਿਹੜੇ ਪੰਜਾਬ ਦੇ ਹੱਕਾਂ ਵਾਸਤੇ ਲੜਾਈ ਲੜ ਸਕੇ, ਸਚਾਈ ਤੇ ਪਹਿਰਾ ਦੇ ਸਕੇ। ਤੋਂ ਇੰਨਾ ਹੀ ਕਹਿੰਦਾ ਹੋਇਆ ਮੈਂ ਸਾਰੇ ਹੀ ਪ੍ਰੈਸ ਵਾਲਿਆਂ ਦਾ, ਇੱਥੇ ਆਏ ਹੋਏ ਭਰਾਵਾਂ ਦਾ ਬਹੁਤ ਬਹੁਤ ਮਸ਼ਕੂਰ ਹਾਂ।